i <laughs> ਸੋ ਮਲ ਜਨਮ ਜਨਮ ਦੀ ਕਟਿਅ ਹੈ ਸੱਜਾ ਸੱਚਾ ਪਾਤਸ਼ਾਹ ਸਰਸਾ ਮਾਦ ਸਾਹ ਜਿਸ ਪਾਸ ਬਹਿਟਿਆ ਸੋਹੀ ਹੈ ਸਵਨਾ ਦਾ ਰੇਸਾ ਸਰ ਜੀ ਸਲੋਕ ਮਹਲਾ 3 ਜਵਾ ਮਾਇਆ ਮੋਤਾ ਮੋਹਣੀ ਜਨ ਵਿਣਦੰ ਤਾ ਜਗ ਖਾਇਆ ਮੜਮੁਖ ਖਾਦੇ ਦੁਰਮੁਖ ਉਪਰੇ ਜਿਨਿ ਸਚ ਨਾਮ ਚਿਤ ਲਾਇਆ ਮਾਇਆ ਜਿਨ ਵੇਣ ਤੰਤਾ ਜਗ ਖਾਇਆ ਮਾਣੁ ਮੁਖ ਖਾਤੇ ਗੁਰ ਮੁਖ ਉਪਰੇ ਜਿਨਿ ਸੱਚ ਨਾਮ ਚਿਤ ਲਾਇਆ ਬਨੁ ਨੋ ਹੈ ਜਗ ਕਮਲਾ ਮੇਰਾ ਕਰਤਿਆਂ ਨਹਿ ਪਰ ਜਨਮ ਗਾਇਆ ਸੁਖ ਦੋਤਾ ਮਨ ਨ ਵਸਾਇਆ ਨਾਨਕ ਨਾਮ ਦਿਨਾ ਕੋ ਮਿਲਿਆ ਜਿਨ ਕੋ ਧੁਰ ਲਖ ਪਾਇਆ ਮਹਲਾ 3 ਘਰ ਹੀ ਬਹਿ ਅੰਮ੍ਰਿਤ ਪ੍ਰਭੂ ਰਹਿ ਮਨ ਮੁਖਾਂ ਸਾਧ ਪ੍ਰੌਂਦ ਭਰਮ ਭੁਲਾਇਆ ਅੰਮ੍ਰਿਤ ਤਜ ਬਿਖ ਸੰਗ ਰਹਿ ਕਰਤ ਆਪ ਖੁਆਇਆ ਗੁਰਮੁਖ ਵਰਦੇ ਸੋਜੀ ਪਈ ਤੇ ਨ ਅੰਦਰ ਬ੍ਰਹਮ ਦਿਖਾਇਆ ਸ਼ਬਦ ਹੀ ਨਾਮੁ ਪਜੈ ਸ਼ਬਦੇ ਮੇਲ ਮਿਲਾਇਆ ਬਿਨ ਸ਼ਬਦ ਸਭ ਜਗ ਪਉ ਰਾਨਾ ਦੇਵਤਾ ਜਨ ਬਗਾਇਆ ਅੰਮ੍ਰਿਤ ਏਕੋ ਸ਼ਬਦ ਹੈ ਨਾ कहो गितिद पाइए ते स्वरूप रेखा अदृष्ट कहो जन क्यों त्याई है निरंकार निरंजन हरिय गम क्या कह गुण गाइया जैसे आप बुझाए आप सोहा सोहर मार्ग पाइया गुरपुरा बे खाले गुर सेवा पाइ वगुरु जी का खालसा वाहेगुरु जी की फतेह